ਸਤਿ ਸ੍ਰੀ ਅਕਾਲ ਜੀ। ਉੱਠ ਗਏ ਫਿਰ ਆਪਾਂ। ਇਹ ਸੀ ਆਪਣਾ ਰਾਤ ਦਾ ਟਿਕਾਣਾ ਮਗਰ ਵਾਲਾ। ਬਹੁਤ ਸੋਹਣੀ ਨੀਂਦ ਆਈ ਤੇ ਸਵੇਰੇ ਸਨਰਾਈਜ਼ ਕਿੰਨਾ ਸੋਹਣਾ ਹੋ ਰਿਹਾ, ਤੁਸੀਂ ਦੇਖ ਸਕਦੇ ਆ। ਤੇ ਸਾਹਮਣੇ ਚੌਂਕੀ ਆ। ਪਹਿਲਾਂ ਚੌਂਕੀ 'ਚ ਟੈਂਟ ਲਾਉਣਾ ਸੀਗਾ ਤੇ ਉਹ ਕਹਿੰਦੇ ਭਾਈ ਸਾਹਮਣੇ ਲਾ ਲਾ ਆਪਣੀ ਜਗ੍ਹਾ। ਮੈਂ ਕਿਹਾ ਠੀਕ ਹੈ ਜੀ, ਜਿਵੇਂ ਤੁਹਾਨੂੰ ਸਹੀ ਲੱਗੇ। ਬਸ ਪਰਨਾ ਪੁਰਨਾ ਬੰਨ੍ਹਦੇ ਆ, ਉੱਠ ਕੇ ਚੱਲਦੇ ਆ। ਹਲੇ 7 ਵਜੇ ਆ, 8 ਕੁ ਵਜੇ ਨਿਕਲ ਗਏ। ਕੱਲ੍ਹ ਵੀ ਟਾਈਮ ਨਾਲ ਨਿਕਲ ਕੇ ਦੇਖ ਲਿਆ, ਕੁਛ ਨਹੀਂ ਬਣਿਆ ਆਪਣਾ। ਸੋ ਸਵਾਦ ਨਾਲ ਹੀ ਸਫ਼ਰ ਕਰਿਆ ਕਰਾਂਗੇ ਬਸ, ਹੁਣ ਤਾਂ ਇਹੀ ਗੱਲ ਆ। ਪਰ ਉਧਰ ਨੈਸ਼ਨਲ ਹਾਈਵੇ ਬਣ ਰਿਹਾ ਤੇ ਇੱਧਰਲੇ ਪਾਸੇ ਦੀ ਰਾਹ ਚੱਲਦਾ ਹੁਣ। ਚਲੋ ਮਿਲਦੇ ਆ ਤੁਹਾਨੂੰ ਮਾੜਾ ਜਿਹਾ ਰੁਕ ਕੇ। ਲਓ ਵੀ ਪਹਿਲਾਂ ਤਾਂ ਆਪਾਂ ਸਮਾਨ ਸਾਂਭਣਾ ਸਾਰਾ, ਫਿਰ ਸਾਈਕਲ ਬੰਨ੍ਹਦੇ ਆ, ਟਿਊਬਾਂ ਪੈਂਚਰ ਲੱਗੀਆਂ ਪਈਆਂ ਕੱਸਦੇ ਆ। ਜਿਹੜਾ ਇੱਕ ਵਲੌਗ ਜਿਹਾ ਐਡਿਟ ਕਰਨ ਵਾਲਾ ਆਪਣਾ, ਵਲੌਗ ਐਡਿਟ ਕਰਕੇ ਫੇਰ ਇੱਧਰਲੇ ਪਾਸੇ ਹੁੰਦੇ ਆ। ਲਓ ਵੀ ਚਾਹ ਪਿਆ ਤੀ ਦਾਦੂ ਨੇ ਤੇ ਹੁਣ ਚਾਹ ਪੀ ਕੇ ਵਲੌਗ ਐਡਿਟ ਕਰਕੇ 15 ਕੁ ਮਿੰਟ ਦਾ ਰਹਿ ਗਿਆ, ਫਿਰ ਤੁਰ ਪਾਂਗੇ। ਅੱਜ 9 ਕੁ ਵਜੇ ਨੂੰ ਤੁਰ ਪਾਂਗੇ ਬਸ। ਚਾਹ ਪੀ ਕੇ ਕਿਹੜਾ ਸੈੱਟ ਜਿਹੇ ਹੁੰਦੇ ਆ, ਸੁਸਤੀ ਜਿਹੀ ਪੈਂਦੀ, ਥੋੜ੍ਹੇ ਪਰਨਾ ਬੰਨ੍ਹਦੇ ਆ, ਰੁਕ ਕੇ ਜਮਾਂ ਜਾਣ ਲੱਗੇ ਅੱਜ। ਫਿਰ ਦੇਖਦੇ ਆ ਟਿਊਬਾਂ ਡੱਬਾ ਪੈਕ ਕਰਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਤ ਆਪਾਂ ਰੁਕੇ ਸੀਗੇ ਇਸ ਟਿਕਾਣੇ ਦੇ ਉੱਤੇ ਤੇ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵੀ ਇੱਥੇ ਨਾ ਇੱਕ ਬਾਪੂ ਰਹਿੰਦਾ ਇਕੱਲਾ ਵਿਚਾਰਾ, ਦੋ ਕਮਰੇ ਜਿਹੇ ਆ। ਜਦੋਂ ਮੈਂ ਆਇਆ ਪਹਿਲਾਂ ਤਾਂ ਉਹਨੇ ਰਾਤ ਨੂੰ ਟਿਕਾਣਾ ਦਿੱਤਾ ਇੱਕ ਵੀ, ਕਹਿੰਦਾ ਆ ਜਾ ਭਾਈ ਇੱਥੇ ਕਮਰਾ ਹੈਗਾ, ਤੂੰ ਟੈਂਟ ਕਾਹਨੂੰ ਲਾਉਣਾ, ਉੱਥੇ ਸੌਂ ਜਾ। ਫਿਰ ਉਹਨੇ ਕੰਬਲ ਕੁੰਬਲ ਦਿੱਤਾ ਮੈਨੂੰ ਤੇ ਉਹਦੇ ਜੋਗੀਆਂ ਰਾਤ ਦੋ ਕੁ ਰੋਟੀਆਂ ਸੀਗੀਆਂ ਮੇਰੇ ਸਾਹ, ਦੋ ਤਿੰਨ ਰੋਟੀਆਂ ਸੀਗੀਆਂ ਵੀ ਦੋ ਕੁ ਰੋਟੀਆਂ ਮੈਨੂੰ ਦਿੱਤੀਆਂ ਤੇ ਇੱਕ ਅੱਧੀ ਰੋਟੀ ਬਸ ਉਹਨਾਂ ਨੇ ਵਿਚਾਰੇ ਨੇ ਆਪ ਖਾਧੀ। ਤੇ ਸਵੇਰੇ ਵੀ ਹੁਣ ਮੈਂ ਕਿਹਾ ਜੀ ਚੰਗਾ ਮੈਂ ਚੱਲਿਆ ਭਾਈ, ਤੇ ਉਹਨੇ ਦਵਾ ਦਵ ਉੱਠ ਕੇ ਸਵੇਰੇ 7 ਵਜੇ ਰੋਟੀਆਂ ਲਾਹੀਆਂ ਤਿੰਨ ਚਾਰ ਤੇ ਜੋ ਮਾੜਾ ਮੋਟਾ ਸੀਗਾ ਖਾਣ ਦਾ ਇੰਤਜ਼ਾਮ ਕੀਤਾ। ਸੋ ਗੱਲ ਕੀ ਕਰਦੇ ਆ ਵੀ ਐਮਪੀ ਯੂਪੀ ਮਾੜੇ ਆ ਤੁਸੀਂ ਸੁਣਿਆ ਹੋਣਾ, ਪਰ ਜਦੋਂ ਕਿਤੇ ਅੰਦਰ ਖਾਤੇ ਆਉਂਦੇ ਆ ਤੁਸੀਂ ਸ਼ਹਿਰਾਂ ਦੇ ਵਿੱਚ ਵੱਸਦੇ ਲੋਕਾਂ ਨਾਲ ਮਿਲਦੇ ਆ, ਪਿੰਡ ਵਾਸੀਆਂ ਦੇ ਜਾਂਦੇ ਆ, ਤਾਂ ਉੱਥੇ ਚੰਗੇ ਲੋਕ ਵੀ ਬਹੁਤ ਨੇ ਬਾਈ। ਗੱਲ ਕੀ ਆ ਵੀ ਤੁਹਾਡੇ ਦੇਖਣ ਦੇ ਨਜ਼ਰੀਏ ਤੇ ਜਾਂ ਤੁਸੀਂ ਅਗਲੇ ਨਾਲ ਕਿੱਦਾਂ ਡੀਲ ਕਰਦੇ ਆ, ਕਿੱਦਾਂ ਗੱਲਬਾਤ ਕਰਦੇ ਆ, ਸੋ ਉੱਦਾਂ ਅਗਲਾ ਤੁਹਾਡੇ ਨਾਲ ਡੀਲ ਕਰਦਾ। ਹੁਣ ਜੇ ਤੁਸੀਂ ਅਗਲੇ ਨਾਲ ਰੁੱਖਾ ਬਿਹੇਵ ਕਰੋਗੇ ਤਾਂ ਅਗਲਾ ਨੇ ਵੀ ਤੁਹਾਡੇ ਨਾਲ ਰੁੱਖਾ ਹੀ ਚੱਲਣਾ। ਸੋ ਬੜੀ ਖੁਸ਼ੀ ਜਿਹੀ ਹੋਈ ਜਦੋਂ ਮੈਂ ਇੱਥੇ ਆਇਆ, ਮੈਂ ਕਿਹਾ ਯਾਰ ਬਈ ਇੰਨੀ ਸੇਵਾ। ਸਗੋਂ ਹੁਣ ਜਾਣ ਲੱਗੇ ਨੂੰ ਮੈਨੂੰ ਕਹਿੰਦਾ ਕੋਈ ਕਿਸੇ ਹੋਰ ਚੀਜ਼ ਦੀ ਲੋੜ, ਸੇਵਾ ਪਾਣੀ, ਕੋਈ ਪੈਸੇ ਧੇਲੇ ਦੀ। ਮੈਂ ਕਿਹਾ ਨਾ ਜੀ ਨਾ, ਕਹਿਰ ਨਾ ਕਮਾ। ਮੈਂ ਕਿਹਾ ਤੈਨੂੰ ਕਿਸ ਚੀਜ਼ ਦੀ ਲੋੜ ਆ ਦੱਸ ਮੈਨੂੰ। ਮੈਂ ਕਿਹਾ ਜਿੰਨੇ ਕੁ ਜੋਗਾ ਮੈਂ ਹੋਇਆ ਮੈਂ ਖੜਾ ਤੇਰੇ ਨਾਲ। ਇਹੀ ਕਹਿ ਸਕਦੇ ਹਾਂ ਨਾ ਅੰਦਰੋਂ ਜਦੋਂ ਅਗਲੇ ਨੇ ਇੰਨਾ ਤੁਹਾਡਾ ਵਾਸਤੇ ਮਾਣ ਤਾਣ ਹੀ ਕਰਤਾ, ਮੈਂ ਕਿਹਾ ਹੁਣ ਇਹ ਤੋਂ ਵੱਧ ਕੀ ਹੋਦਾ ਤੁਹਾਡੇ ਵਾਸਤੇ। ਤੁਹਾਨੂੰ ਮੈਂ ਦਿਖਾਵਾਂ ਇੱਕ ਵਾਰੀ ਰਾਤ ਦਾ ਟਿਕਾਣਾ।
ਇਹ ਸੀ ਰਾਤ ਦਾ ਟਿਕਾਣਾ ਆਪਣਾ। ਸੋ ਗੱਲ ਕੀ ਆ ਵੀ ਨੀਤਾਂ ਸਾਫ਼ ਰੱਖਿਆ ਕਰੋ, ਦਿਲ ਵੱਡੇ ਰੱਖਿਆ ਕਰੋ, ਉਹੀ ਚੀਜ਼ ਅੰਤ ਨੂੰ ਜਾ ਕੇ ਤੁਹਾਡੇ ਕੰਮ ਆਉਣੀ ਆ। ਸੋ ਬੜੀ ਖੁਸ਼ੀ ਹੋਈ ਇੱਥੇ ਆ ਕੇ ਵੀ ਇੰਨਾ ਮਾਣ ਤਾਣ ਹੈ ਨਾ, ਉੱਪਰੀ ਸਟੇਟ ਤੋਂ ਬੰਦਾ ਆਉਂਦਾ, ਇੰਨਾ ਮਾਣ ਤਾਣ ਬਖਸ਼ਿਆ। ਕਹਿੰਦਾ ਵੀ ਯਾਰ, ਕਹਿੰਦਾ ਤਾਂ ਇਨਸਾਨੀਅਤ ਆ ਕਹਿੰਦਾ ਇੱਕ। ਮੈਂ ਕਿਹਾ ਵੀ ਸਾਡੇ ਲੋਕਾਂ 'ਚ ਤਾਂ ਇੰਨੀ ਵੀ ਨਹੀਂ ਮੈਨੂੰ ਲੱਭਦੀ ਹੁੰਦੀ ਕਦੇ ਕਦੇ ਜਿੰਨੀ ਤੂੰ ਮਾਣ ਤਾਣ ਕਰਦਾ ਦੋ ਕਮਰਿਆਂ 'ਚ। ਮੈਂ ਕਿਹਾ ਆਪਦੀ ਰੋਟੀ ਮੈਨੂੰ ਖਵਾਤੀ, ਜਾਣ ਲੱਗੇ ਨੂੰ ਫਿਰ ਪੁੱਛਿਆ, ਕਹਿੰਦਾ ਵੀ ਇਹ ਚੀਜ਼ ਦੀ ਲੋੜ ਆ ਦੱਸ। ਮੈਂ ਕਿਹਾ ਵੀ ਇੱਦੂ ਵੱਡੀ ਚੀਜ਼ ਕੀ ਹੋ ਸਕਦੀ ਹੈ ਯਾਰ। ਚਲੋ ਇੱਦਾਂ ਦੇ ਲੋਕ ਮਿਲਦੇ ਰਹਿੰਦੇ ਆ, ਐਪਰੀਸ਼ੀਏਟ ਕਰਿਆ ਕਰੋ ਹਰੇਕ ਬੰਦੇ ਨੂੰ ਇੱਦਾਂ ਦੇ ਨੂੰ ਬਾਈ। ਹਰੇਕ ਯੂਪੀ ਐਮਪੀ ਮਾੜਾ ਨਹੀਂ ਹੁੰਦਾ ਹੈਗਾ, ਹਰੇਕ ਕਸ਼ਮੀਰ ਮਾੜਾ ਨਹੀਂ ਹੈਗਾ, ਸਾਰੇ ਘੁੰਮ ਲਏ ਹੁਣ ਤਾਂ, ਹੁਣ ਕਹਿ ਸਕਦੇ ਨੇ। ਚਲੋ ਵੀ ਚੱਲੀਏ ਹੁਣ ਆਖਰੀ ਰਾਹਾਂ ਦੇ ਉੱਤੇ, ਫਤਿਹ ਬੁਲਾ ਕੇ ਸੋਹਣੇ ਜਿਹੇ ਟਿਕਾਣੇ ਨੂੰ। ਚੰਗਾ ਵੀ ਰੂਮ ਸਿਆ, ਚੱਲੀਏ ਸ਼ੇਰਾ। ਅੱਜ ਨਾ ਪੈਂਚਰ ਹੋ ਜੀ ਬਾਈ ਬਣ, ਅੱਜ ਵਾਟ ਕੱਢ ਲੈਂਦੇ ਥੋੜੀ ਜਿਹੀ ਯਾਰ। ਚਲੋ ਵੀ ਮਿਲਦੇ ਆ ਤੁਹਾਨੂੰ 2, 4, 5 ਕਿਲੋਮੀਟਰ ਵਾਟ ਕੱਢ ਕੇ, ਕੇਰਾਂ ਤੁਰ ਪਈਏ, ਸਰੀਰ ਸੈੱਟ ਜਿਹਾ ਕਰਕੇ ਬੈਲੈਂਸ ਜਿਹਾ, ਫਿਰ ਤੁਹਾਨੂੰ ਰਾਹ ਰੂ ਦਿਖਾਵਾਂਗੇ ਬਾਈ। प्यार से डर नहीं लगता साहब, पंचर से डर लगता है ऐसे रोडों पे। ਕੋਈ ਹੱਲ ਨਹੀਂ ਹੁਣ, ਪਰ ਬਾਬਾ ਬਚਾ ਰੱਖੇ, ਪੈਂਚਰ ਵਾਲਾ ਕੰਮ ਬਹੁਤ ਗੰਦਾ। ਕੱਲ੍ਹ ਦੇਖ ਲਿਆ ਬਾਈ ਆਪਾਂ, ਸਾਰਾ ਸਫ਼ਰ ਮਰ ਜਾਂਦਾ ਆ। ਸੋਹਣੇ ਸੋਹਣੇ ਰਾਹ ਵੀ ਮੁੜ ਕੇ ਹੋਰੀ ਲੱਗਣ ਲੱਗ ਜਾਂਦੇ ਜਦੋਂ ਪੈਂਚਰ ਹੋ ਜੇ ਇੱਕ ਵਾਰ। ਅੱਜ ਬਚ ਜਾਈਏ ਪੈਂਚਰ ਕੋਲੋਂ ਸੁੱਕੇ। ਐਵੇਂ ਯਾਰ ਰਾਹ ਪੈ ਗਏ ਯਾਰ, ਪਰਲਾ ਵਧੀਆ ਰਹਿਣਾ ਸੀ। ਦੇਖਦੇ ਆ ਚਲੋ।
ਤਕੜੇ ਲੈਵਲ ਦੀ ਗੱਲਬਾਤ ਆ ਯਾਰ ਆ ਰਾਹ ਤੇ ਤਾਂ। ਆਹ ਪਰਾਂ ਤੱਕ ਚੜਾਈਆਂ ਚੜਾਈਆਂ ਨੇ। ਦੇਖਦੇ ਹਾਂ ਆਪਾਂ ਕਿਹੜੇ ਰਾਹ ਜਾਣਾ। ਆਹ ਉੱਥੇ ਦਾ ਜਾਣਾ। ਚਲੋ। ਸਤਿ ਸ੍ਰੀ ਅਕਾਲ ਜੀ। ਬਣਾ ਦਿਓ, ਬਣਾ ਦਿਓ ਬਾਈ ਰੋਡ ਸਾਰੇ ਦੁਬਾਰਾ ਯਾਰ। ਆਉਂਦੇ ਸਾਲ ਦੁਬਾਰਾ ਮੋਟਰਸਾਈਕਲ ਤੇ ਵੀ ਕਰਨਾ ਟੂਰ ਫਿਰ। ਜੇ ਤੁਸੀਂ ਆਹ ਰਾਹ ਰੱਖਿਆ ਫਿਰ ਇੱਧਰ ਹੀ ਮੈਂ ਆਉਂਦਾ। ਸਾਰੀ ਕੁਦਰਤ ਖਤਮ ਕਰ ਰਹੇ ਆ। ਕਰ ਦੋ ਛੇਤੀ ਛੇਤੀ ਜਿੰਨੀ ਕੁ ਹੁੰਦੀ ਆ। ਆਉਂਦੇ ਸਾਲ ਤੋਂ ਹੀ ਆਪਾਂ ਰਾਹ ਪੁੱਛੀਏ ਮਾੜਾ ਜਿਹਾ ਇਹਨਾਂ ਨੂੰ ਹੁਣ ਬਾਈ ਉਹਨਾਂ ਨੂੰ। ਆਵੇ ਉੱਤੇ ਬੜੇ ਬਾਈ ਸਾਗਰ ਸੀਦਾ ਸਾਗਰ ਸਿੱਧਾ ਹੀ ਆ। ਆ ਸਾਰਾ ਪਹਾੜ ਵਿਚਾਲੋਂ ਇਹਨਾਂ ਨੇ ਢੇੜਿਆ, ਫਿਰ ਸੜਕ ਬਣਾਈ। ਕਿਉਂਕਿ ਉਹਨਾਂ ਨੂੰ ਪਤਾ ਸੀ ਸੁੱਖੇ ਉਹਨਾਂ ਨੇ ਆਉਣਾ, ਤਾਂ ਕਰਕੇ ਰਾਹ ਕੱਢਣਾ ਪੈਣਾ ਆਪਣੇ ਵਾਸਤੇ। ਡਰ ਲੱਗਦਾ ਪੈਂਚਰ ਤੋਂ ਯਾਰ। ਕੱਲ ਤਸੱਲੀ ਜਿਹੜੀ ਹੋਈ ਆ ਨਾ ਸਾਡੀ, ਆਹ ਤਾਂ ਗਲਤ ਗੱਲ ਜੀ ਹੋ ਗਈ ਯਾਰ। ਰੋਡ ਗਿੱਲਾ, ਟਾਇਰ ਸਲਿੱਪ ਕਰੀ ਜਾਂਦੇ ਆਪਣੇ ਵਾਲੇ, ਉੱਤੋਂ ਸਿੱਟੇ ਮਾਰੂ ਇਹ ਚਿੱਕੜ 'ਚ। ਓਹੋ ਹੋ ਹੋ, ਹੌਲੀ ਆ ਜਾ ਵੱਡੇ ਬਾਈ। ਕੰਮ ਰਿਸਕੀ ਜਿਹਾ ਹੋਇਆ ਮਾੜਾ ਜਿਹਾ ਕੰਮ ਰਿਸਕੀ। ਇਹ ਸਾਗਰ ਤੱਕ ਕਹਿੰਦੇ ਐਂ ਚੱਲਣਾ ਹੁਣ, ਪਰ ਕੋਈ ਚੱਕਰ ਨਹੀਂ। जब आ ही गए हैं तो फिर अभी जाएंगे ही जाएंगे, फिर तो कोई मसला ही नहीं रह गया अब।
ਉਹ ਦੇਖੀ ਜਮਾਂ ਹੀ ਨਾਲ ਨਹੀਂ ਲੈ ਗਿਆ ਮਾਮਾ। ਚੱਕਦੇ ਚੱਕਦੇ ਬਾਈ, ਲਿਬੜ ਗਏ ਸਾਰੇ ਫੇਰ। ਮਗਰਾੜ ਲਵਾਉਣਾ ਪੈਣਾ ਇਹਦੇ ਯਾਰ, ਗੱਲ ਜੀ ਬਣ ਨਹੀਂ ਰਹੀ ਐ। ਧੰਨਵਾਦ ਜੀ, ਧੰਨਵਾਦ। ਗਾਂਹ ਸਾਫ ਰੋਡ ਆ ਗਿਆ। ਰੋਡਾਂ ਦਾ ਕੰਮ ਮਿੱਤਰੋ ਸਾਰੇ ਪਾਸੇ ਚੱਲ ਰਿਹਾ, ਤੇ ਘਰ ਤਾਂ ਫਿਰ ਤੁਹਾਨੂੰ ਪਤਾ ਢਾਉਂਦੀ ਹੁੰਦੀ ਹੈ ਸਰਕਾਰ, ਚਾਹੇ ਉਹ ਕੋਈ ਵੀ ਸਟੇਟ ਆ। ਪਰ ਇੱਥੇ ਇਹਨਾਂ ਨੂੰ ਉਹਨਾਂ ਨੇ ਪੇ ਕਰਤਾ ਸੀ ਪਹਿਲਾਂ ਘਰਾਂ ਦਾ, ਤੇ ਉਸ ਤੋਂ ਬਾਅਦ ਫਿਰ ਕਹਿੰਦੇ ਵੀ ਘਰ ਢਾਏ ਆ, ਵੀ ਐਡਾ ਮਸਲਾ ਨਹੀਂ। ਵੀ ਆਹ ਬਾਈ ਦਾ ਘਰ ਬਚ ਗਿਆ ਲੱਗਦਾ, ਵਧੀਆ ਰਹਿ ਗਿਆ ਬਾਈ, ਵਧੀਆ ਰਹਿ ਗਿਆ। ਪਰ ਥਾਂ ਚੰਗੀ ਬਾਈ ਕੋਲੇ। ਇੱਥੇ ਦੋ ਤਿੰਨ ਗੱਡੀਆਂ ਖੜੀਆਂ, ਹੁਣ ਕਿਤੇ LC ਖੜੀ ਹੋਵੇ, ਜੀ ਵੈਗਨ ਖੜੀ ਹੋਵੇ, ਫੇਰ ਕੋਈ ਮਸਲਾ ਨਹੀਂ। ਆਪਾਂ ਜਾਣਾ ਨਾਗਪੁਰ ਵਾਲੇ ਰੋਡ ਤੇ, ਦੇਖਦੇ ਹਾਂ ਸਾਗਰ ਤੋਂ ਰਾਹ ਕੱਟਿਆ ਜਾਣਾ ਬਾਹਰੋਂ ਬਾਰੀ। ਮੈਪ ਤੇ ਚੈੱਕ ਕਰਦੇ ਹਾਂ ਤੇ ਕੀ ਬਣਦਾ। ਹੁਣ ਰਾਹ ਸਹੀ ਆਇਆ, ਪਰ ਇੱਥੇ ਚੜਾਈਆਂ ਆ ਗਈਆਂ। ਚਲੋ ਕੁਛ ਤਾਂ ਸਹੀ ਆ ਅੱਗੇ ਨਾਲੋਂ, ਕੱਢ ਲਾਂਗੇ ਤਾਂ। ਸਤਿ ਸ੍ਰੀ ਅਕਾਲ ਜੀ। ਸਫ਼ਰਾਂ ਦੇ ਦੌਰਾਨ ਵਾਟਾਂ ਦੇ ਨਾਲ ਨਾਲ ਰਾਹ ਦੇ ਵਿੱਚ ਰੈਸਟ ਵੀ ਜ਼ਰੂਰੀ ਆ। ਸੋ ਸੋਹਣਾ ਜਿਹਾ ਮਾਹੌਲ ਮਿਲਿਆ ਸੀਗਾ, ਹੋ ਗਏ 15 ਕੁ ਮਿੰਟ ਬੈਠਿਆਂ ਨੂੰ। ਹੁਣ ਚੱਲਦੇ ਹਾਂ 12 ਵਾਰ ਰੂਲ ਬੰਨ ਕੇ। 40 ਕਿਲੋਮੀਟਰ ਤੋਂ ਆਪਾਂ ਮੁੜਨਾ ਮਰੇਣੀਆਂ ਵੱਲੋਂ, ਮਰੇਣੀਆਂ ਤੋਂ ਫਿਰ ਨਰਸਿੰਘਪੁਰ, ਨਰਸਿੰਘਪੁਰ ਤੋਂ ਬਾਰਡਰ ਸ਼ੁਰੂ ਹੋ ਜਾਂਦਾ ਮਹਾਰਾਸ਼ਟਰ ਦਾ। ਤੇ 40 ਕਿਲੋਮੀਟਰ 39 ਪਿਆ ਹਾਲੇ, ਦੇਖਦੇ ਹਾਂ, ਹਾਲੇ ਸਮਾਂ 11 ਵਜੇ ਆ, ਵੀ ਕੱਢ ਲਾਂਗੇ 2-3 ਵਜੇ ਤੱਕ। ਵੀ ਆਹ ਰੋਡ ਛੱਡ ਦਾਂਗੇ ਅੱਜ, ਬਾਹਲੀ ਖਿੱਚ ਤਾਂ ਇਹੀ ਆ। ਬਾਕੀ ਦੇਖਦੇ ਹਾਂ ਮੌਸਮ ਕੀ ਕਹਿੰਦਾ, ਰਾਹ ਕੀ ਕਹਿੰਦਾ, ਚੜਾਈਆਂ ਤਕੜੀਆਂ ਯਾਰ, ਹੋਰ ਕੋਈ ਮਸਲਾ ਨਹੀਂ। ਚਲ ਆ ਜਾਓ ਫਿਰ ਚੱਲੀਏ।
ਕਈ ਥਾਵਾਂ ਤੇ ਤਾਂ ਚੜ੍ਹਾਈਆਂ ਵਾਲੀ ਨਾ ਇਹਨਾਂ ਨੇ ਅੱਤ ਕਰਾਈ ਪਈ ਆ ਵੀ ਜਮੇ ਹੀ ਖੜਵੀਆਂ, ਜਿਵੇਂ ਸਾਹਮਣੇ ਤੁਸੀਂ ਦੇਖ ਸਕਦੇ ਆ। ਦੇਖਣ ਨੂੰ ਛੋਟੀ ਲੱਗਦੀ ਹੋਣੀ ਪਰ ਜਮੇ ਹੀ ਖੜਵੀਂ ਚੜ੍ਹਾਈ ਆ। ਨਾਗਪੁਰ ਰਹਿ ਗਿਆ 400 ਵਾਲਾ ਅੰਕੜਾ ਬਸ ਤੋੜਤਾ ਹੀ ਅੱਜ। ਐਮਪੀ ਵਾਲੇ ਕਹਿੰਦੇ ਵੀ ਸਾਨੂੰ ਹਲੇ ਐਡੇ ਐਡੇ ਰੋਡ ਬਣਾ ਕੇ ਵੀ ਸਾਨੂੰ ਸਕੂਨ ਨਹੀਂ ਮਿਲਿਆ, ਅਸੀਂ ਹਲੇ ਹੋਰ ਰੋਡ ਵੱਡੇ ਕਰਨੇ। ਜਿਹੜਾ ਤੁਸੀਂ ਗਟਕਾ ਪਿਆ ਦੇਖ ਰਹੇ ਆ, ਪਰਲੇ ਪਾਸੇ ਰੋਡ ਹੋਰ ਵਧਣਾ, ਹਲੇ ਐਕਸਟੈਂਡ ਕਰਨਗੇ ਇਹਨੂੰ। ਸਹੀ ਆ ਬਾਈ, ਖਿੱਚ ਦੋ ਕੰਮ ਮਾੜਾ ਜਿਹਾ। ਸਾਹਮਣੇ ਬੱਚੇ ਸਕੂਲ ਵਾਲੇ, ਸਤਿ ਸ਼੍ਰੀ ਅਕਾਲ ਜੀ। ਅੱਗੇ ਹੁਣ 6 ਕਿਲੋਮੀਟਰ ਦਾ ਆਪਾਂ ਮੋੜ ਮੁੜ ਜਾਣਾ ਨਾਗਪੁਰ ਵਾਲਾ ਬਾਈ, ਸਾਗਰ ਬਾਹਰੋਂ ਬਾਹਰ ਨਿਕਲ ਜਾਣਾ ਤੇ ਉਦੋਂ ਬਾਅਦ ਨਰਸਿੰਘਪੁਰ ਨੂੰ ਹੋ ਜਾਣਾ ਆਪਾਂ। ਫਿਰ ਦੇਖਦੇ ਆ ਚੜ੍ਹਾਈਆਂ ਦਾ ਕਾਫਲਾ ਕਿੱਥੋਂ ਕੁ ਤੱਕ ਆ। ਵੈਸੇ ਉੱਥੋਂ 44 ਸ਼ੁਰੂ ਹੋ ਜਾਣਾ ਵਾ, ਲੱਗ ਜੂ ਪਤਾ ਜਾ ਕੇ। ਹੁਣ ਤਾਂ ਤਸੱਲੀ ਕਰਾਤੀ ਪੂਰੀ ਇਹਨਾਂ ਨੇ। ਇੱਕ ਸੂਰਜ ਹੁਣੇ ਪੂਰੇ ਸਿਰ ਤੇ ਆ। ਆਪਾਂ ਨੂੰ ਹੋ ਗਏ 5-6 ਦਿਨ ਹੋ ਗਏ NH 44 ਨਾਲ ਟੁੱਟਿਆ ਹੋਇਆ ਬਾਈ, ਤੇ ਬਾਬੇ ਦੀ ਕਿਰਪਾ ਨਾਲ ਫੇਰ ਅੱਜ ਸਾਰੇ ਚੜ੍ਹਾਈਆਂ ਚੜੂਈਆਂ ਚੜ੍ਹ ਕੇ ਫਤਿਹ ਕਰਕੇ ਤੇ ਸਾਹਮਣੇ NH 44 ਆਪਣਾ ਸਵਾਗਤ ਕਰਦਾ ਹੋਇਆ। ਇਧਰਲੀ ਸਾਈਡ 44, ਉਧਰ ਸਾਗਰ ਨਿਕਲ ਗਿਆ ਤੇ ਇਧਰੋਂ ਆਪਾਂ ਆਏ ਆ ਬਾਈ। ਚੜ੍ਹਾਈਆਂ ਦਾ ਕਾਫਲਾ ਤੁਸੀਂ ਦੇਖ ਸਕਦੇ ਆ ਵੀ ਤਾਮਿਲਨਾਡੂ ਦਾ ਟਰੱਕ ਜਮਾ ਲੋ ਗੇਅਰ 'ਚ ਪਿਆ ਹੋਇਆ। ਸਾਗਰ ਉਧਰਲੀ ਸਾਈਡ ਜਾ ਵੜਿਆ ਤੇ ਆਪਾਂ ਹੁਣ ਜਾਣਾ ਇਧਰਲੇ ਪਾਸੇ। ਚੱਲਦੇ ਆ, ਚਾਹ ਪਾਣੀ ਛਕਦੇ ਆ। ਹੁਣ ਬਹੁਤ ਦਿਨਾਂ ਬਾਅਦ NH 44 ਦੇਖਿਆ, ਥੋੜ੍ਹਾ ਜਿਹਾ ਸਕੂਨ ਮਿਲਿਆ ਦੇਖ ਕੇ। ਨਹੀਂ ਚੜ੍ਹਾਈਆਂ ਨੇ ਮੱਤ ਮਾਰ ਲਈ ਸੀ ਆਪਣੀ ਤਰ੍ਹਾਂ ਨੇ। ਆਜੋ ਦੇਖਦੇ ਆ ਫਿਰ ਕੀ ਬਣਦਾ। ਆ ਵੱਡੇ ਬਾਈ ਕੱਢ ਲਾ, ਹਾਰਨ ਵਾਲੀ ਤਾਂ ਕੋਈ ਗੱਲ ਹੈ ਨਹੀਂ ਸੀ ਵੈਸੇ ਜਿਹੜੀ ਮਾਰ ਗਿਆ ਤੂੰ ਯਾਰ। ਚਲੋ ਖੈਰ, ਰਾਹਾਂ ਤੇ ਵਾਪਸੀ ਦਾ ਮਾੜਾ ਜਿਹਾ ਚਾਅ ਤਾਂ ਬਣਦਾ। ਉਹ ਬਾਈ ਨੇ ਆਪਣੇ ਵੱਲੋਂ ਕਰਤਾ ਸੈਲੀਬ੍ਰੇਟ। ਧੰਨਵਾਦ ਜੀ ਤਾਮਿਲਨਾਡੂ। ਚਲੋ ਫਿਰ ਚੱਲੀਏ ਮਿੱਤਰੋ ਆਪਦੇ ਰਾਹ ਦੇ ਉੱਤੇ। ਹੁਣ ਮਸਾਂ ਦਰਸ਼ਨ ਹੋਏ ਆ, ਤਰਸ ਗਏ ਸੀ ਰਾਹ ਦੇਖਣ ਨੂੰ। ਚੰਗਾ ਜੀ, ਬਾਏ ਬਾਏ, ਫੇਰ ਮਿਲਾਂਗੇ ਕਦੇ ਅਗਲੀ ਵਾਰੀ।
ਚੱਲ ਵੀ ਸ਼ੇਰਾ, ਸੋਹਣੀ ਗ੍ਰੀਨਰੀ ਆ, ਸੋਹਣੀ ਗ੍ਰੀਨਰੀ, ਕੀ ਕਹਿੰਦੇ ਹੁੰਦੇ ਆ, ਸੋਹਣੀ ਹਰਿਆਵਲ ਆ। ਸਾਡੀ ਅੰਗਰੇਜ਼ੀ ਕਦੇ ਕਦੇ ਅੜ ਜਾਂਦੀ ਆ। ਆ ਗਏ ਜੀ, ਆ ਗਏ, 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 ਆ ਗਏ, ਆ ਗਏ, ਆ ਗਏ, ਏ ਏ ਏ ਏ ਏ, ਆ ਗਏ ਜੀ, ਆ ਗਏ, ਆ ਗਏ, ਆ ਗਏ। ਧੰਨਵਾਦ ਜੀ, ਧੰਨਵਾਦ ਤੁਹਾਡਾ NH 44 ਬਾਈ ਜੀ, ਇੰਨੇ ਦਿਨਾਂ ਬਾਅਦ ਮਿਲਣ ਦੇ ਲਈ। ਥੋੜ੍ਹਾ ਜਿਹਾ ਰਹਿਮ ਕਰਿਓ ਚੜ੍ਹਾਈਆਂ ਵਾਲੇ ਪਾਸਿਓ ਸਾਨੂੰ। ਹੁਣ ਸਾਡੀ ਤਸੱਲੀ ਹੋ ਗਈ ਅੱਜ ਪਹਿਲੀ ਅੱਜ ਦੇ ਸਫ਼ਰ ਦੀ। ਸਫ਼ਰ ਕੱਢਣਾ ਸਾਰਾ ਹੀ ਆਪਾਂ ਹੋਰ 20 ਕਿਲੋਮੀਟਰ ਦਾ ਬਾਸ, 20 ਜਾਂ 30 ਪਾਸ। ਸਮਾਂ ਹੋਇਆ 2 ਦਾ ਵੀ ਘੱਟ ਹਲੇ, ਸੋ ਬੜਾ ਜ਼ਿਆਦਾ ਸਫ਼ਰ ਨਹੀਂ ਕਰਨਾ ਹੁਣ। ਜਾ ਕੇ ਪਹਿਲਾਂ ਕੁਝ ਖਾਵਾਂਗੇ, ਹੁਣ ਘੰਟਾ ਵਾਧੂ ਬਾਅਦ ਦੇਖਦੇ ਹਾਂ, ਉਦੋਂ ਬਾਅਦ ਹੀ ਬਾਅਦ ਚ ਦੇਖਾਂਗੇ।
ਇਸ ਚੌਂਕ ਚੋਂ ਬਾਈ ਦੋ ਰਾਹ ਜਾਂਦੇ ਨੇ, ਸਿੱਧਾ ਵੀ ਜਾਂਦਾ। ਤੂੰ ਕੱਢ ਲਾ ਪਹਿਲਾਂ ਬਾਈ, ਸਾਡਾ ਕੀ ਆ। ਪਤਾ ਨਹੀਂ ਯਾਰ ਕੀ ਦੀਂਹਦਾ ਇਹਨਾਂ ਨੂੰ ਯਾਰ, ਐਵੇਂ ਹੀ ਹਰਨ ਮਾਰੀ ਜਾਂਦੇ ਆ। ਤੇ ਇੱਕ ਆਹ ਰਾਹ ਨਿਕਲੇਗਾ ਦਮੋਹੇ ਵੱਲ ਦੀ ਚੱਲ ਜਾਂਦਾ ਨਾਗਪੁਰ ਨੂੰ, ਇੱਕ ਇੱਧਰ ਦੀ ਆ ਗਿਆ। ਆਪਾਂ ਚੱਲਾਂਗੇ ਆਹ ਰਾਹ, ਕਿਉਂਕਿ ਹੁਣ ਆਪਾਂ ਨੈਸ਼ਨਲ ਹਾਈਵੇ ਤੇ ਆ ਗਏ ਆ। ਸੋ ਆਪਾਂ ਨੂੰ ਹੁਣ ਇੱਧਰ ਜਾਣ ਦੀ ਲੋੜ ਹੈ ਨਹੀਂ ਗੀ, ਜਿਹੜੇ ਰੋਡ ਦੀ ਆਪਾਂ ਭਾਲ 'ਚ ਸੀਗੇ ਇੰਨੇ ਦਿਨਾਂ ਦੇ, ਅਖੀਰ ਉਸ ਰੋਡ ਤੇ ਆ ਗਏ ਆ ਤੇ ਇੱਧਰ ਦੀ ਚੱਲਾਂਗੇ ਬਾਈ। ਆਹ ਰੋਡ ਬਣਦਾ ਕਰਕੇ ਥੋੜ੍ਹਾ ਬਹੁਤਾ ਖਰਾਬ ਆ ਵਿੱਚੋਂ, ਪਰ ਕੋਈ ਮਸਲਾ ਨਹੀਂ, ਕੱਢਣਾ ਹੀ ਪੈਣਾ। ਚਾਹ ਪਾਣੀ ਛਕੇ ਆ ਤੇ ਦੇਖਦੇ ਆ ਫਿਰ, ਆਜੋ ਟਰੱਕ ਬਹੁਤਾ, ਰਾਹ ਜਿਹਾ ਕੱਢ ਲਈਏ। ਸਾਰਾ ਵੱਡਾ ਰੋਡ ਤੇ ਟਰੱਕ ਹੀ ਟਰੱਕ ਤੁਹਾਨੂੰ ਮਿਲਣਗੇ ਇੱਥੇ ਆ ਕੇ। ਗੱਡੀਆਂ ਤਾਂ ਚਲੋ ਹੈਗੀਆਂ ਨੇ, ਪਰ ਜ਼ਿਆਦਾ ਟਰੱਕ ਨੇ। ਇੱਧਰੋਂ ਜਾਂਦੇ ਇੱਧਰ ਬੰਬੇ ਗੁਹਾਟੀ ਨੂੰ ਇਹੀ ਰੂਟ ਜਾਂਦਾ ਬਾਈ, ਨਾਗਾਲੈਂਡ ਹੋ ਕੇ ਤਾਮਿਲਨਾਡੂ। ਸਾਰਾ ਸਾਰਾ ਐਕਸਪੋਰਟ ਇੰਪੋਰਟ ਦਾ ਕੰਮ ਕੁਮ ਜਿਵੇਂ ਚੱਲਦਾ ਫਿਰ ਟਰੱਕਾਂ 'ਤੇ। ਸਾਰੇ ਜਿਹੜੇ ਆ ਵੱਖਰੇ ਜਿਹੇ ਰੰਗ ਹੁੰਦੇ ਹਮੇਸ਼ਾ ਤਾਮਿਲਨਾਡੂ ਦੇ ਹੁੰਦੇ ਟਰੱਕਾਂ ਦੇ, ਇਹ ਫੁੱਲ ਪ੍ਰਪੇਅਰ, ਪੂਰੇ ਲੱਦੇ ਹੋਏ। ਤਕੜੀ ਗੱਲਬਾਤ ਆ ਬਾਈ ਰਾਹਾਂ ਦੇ ਉੱਤੇ ਤਾਂ। ਜਿਵੇਂ ਢਾਲ ਆਉਂਦੀ ਆ, ਚੜ੍ਹਾਈ ਵੀ ਆਸਰਾ ਕਰ ਜਾਂਦੀ ਆ। ਦੇਖਦੇ ਆ ਜੇ 100 ਹੋ ਜੇ ਤਾਂ ਨਜ਼ਾਰਾ ਹੀ ਆ ਜਾਏ ਅੱਜ। ਹਾਂ ਵੀ ਸ਼ੇਰਾ, 100 ਕੱਢੇਗਾ? 110? ਨਹੀਂ, 100 ਹੀ ਠੀਕ ਆ। ਚਲ ਓਕੇ। ਉਹ ਵੀ ਸਾਈਕਲ ਮੰਨ ਗਿਆ ਆਪਣਾ, ਇਹ ਕਹਿੰਦਾ ਬਾਈ ਠੀਕ ਆ, ਇਹ ਵੀ ਮੰਨ ਗਿਆ ਆਪਣੀ। ਚਲੋ ਫਿਰ ਕੱਢ ਲਈਏ 100 ਕਿਲੋਮੀਟਰ। ਵਾਹ ਜੀ ਵਾਹ, ਕਿਆ ਸੀਨ ਆ ਸਾਹਮਣੇ ਦਾ, ਸਵਾਦ ਲਿਆਂਦਾ ਪਿਆ ਸਫ਼ਰ ਨੇ।
ਆਏ ਹਾਏ ਹਾਏ ਹਾਏ, ਚੱਲ ਝੋਟਿਆ ਚੱਲ, ਉਹ ਕਢਾ ਦੇ ਵਾਟਾਂ, ਚੱਲ ਚੱਲ ਚੱਲ, 100 ਹੋਣ ਵਾਲੀ ਆ, ਚੱਕ ਦੇ। ਬਸ ਬਾਹਰ ਲੈ ਲਿਆ ਕੰਮ, 100 ਲਾ ਦੇਣਾ ਆਪਾਂ, ਕੱਲ੍ਹ ਵਾਲੀ ਵਾਟ ਪੂਰੀ ਕਰ ਦੇਣੀ ਅੱਜ ਹੀ। ਕੱਲ੍ਹ ਰਹਿ ਗਈ ਸੀ 30 ਕਿਲੋਮੀਟਰ ਆਪਣੀ। ਚੱਲ ਚੱਲ ਸ਼ੇਰਾ, ਚਲੋ ਜੀ ਚਲੋ, ਚੱਲ ਚੱਲ ਚੱਲ। ਚਲੋ ਜੀ, ਮਾੜੀ ਢਾਲ ਕੱਢ ਲਈਏ, ਬ੍ਰੇਕ ਇੱਕ ਹੀ ਲੱਗਦੀ ਆ ਆਪਣੇ ਵਾਲੀ। ਚੰਗਾ ਜੀ, ਫਿਰ ਮਿਲਦਾ ਉਹਨੂੰ ਢਾਲ ਕੱਢ ਕੇ। ਕਦੇ ਕਦੇ ਐਂ ਵੀ ਹੋ ਜਾਂਦਾ ਹੁੰਦਾ ਵੀ ਸਿਲਕੀਆਂ ਰੋਡਾਂ ਦੇ ਉੱਤੋਂ, ਸਿਲਕੀ ਰੋਡਾਂ ਦੇ ਉੱਤੋਂ ਇਹੋ ਜਿਹੇ ਰਾਹਾਂ 'ਤੇ ਵੀ ਆਉਣਾ ਪੈ ਜਾਂਦਾ। ਅੱਧਾ ਦਿਨ ਮਗਰ ਰੱਖਣਾ ਪੈਂਦਾ ਵੀ ਕਿਤੇ ਕੋਈ ਡਿੱਗਣਾ ਪਿਆ ਹੋਵੇ। ਇਹ ਮਿੱਟੀ ਘੱਟਾ ਵੱਖਰਾ, ਮੁਲਤਾਨੀ ਮਿੱਟੀ ਵੱਖਰੀ ਮਿਲ ਜਾਂਦੀ ਆ। ਨਹਾਈ ਦਾ ਤਾਂ ਆਪਾਂ ਪਹਿਲੇ ਨਹੀਂ ਹੈਗਾ ਤੁਹਾਨੂੰ ਪਤਾ, ਪਰ ਜਿਹੜਾ ਆਹ ਜਲੂਸ ਕੱਢਦੀ ਆ ਮਿੱਟੀ, ਆਹ ਤਾਂ ਬਸ ਫਿਰ ਸਿਰਾ ਹੀ ਆ। ਚਲੋ ਆਜੋ ਕੱਢੀਏ ਬਾਹਰ। ਸਮਾਂ 6:30 ਵਜੇ ਦਾ ਹੋ ਗਿਆ ਤੇ ਕੁਛ ਵੀ ਨਹੀਂ ਮਿਲਿਆ ਰੁਕਣ ਨੂੰ ਅੱਜ ਤਾਂ। ਇੱਕ ਚੜ੍ਹਾਈ ਚੜ੍ਹ ਲਿਆ ਸਾਈਕਲ, ਉਹ ਥੋੜ੍ਹੀ ਗਲਤੀ ਕਰ ਬੈਠੇ, ਤਸੱਲੀ ਕਰਾਤੀ। ਇੱਕ ਤਾਂ ਪਹਿਲਾਂ 100 ਸੀਗੀ, 10 ਕਿਲੋਮੀਟਰ ਦੀ ਚੜ੍ਹਾਈ ਸੀਗੀ। ਦੇਖਦੇ ਹਾਂ ਹੁਣ ਕੀ ਬਣਦਾ, ਦਿਨ ਤਾਂ ਜਮੀ ਗਿਆ। ਆਪਣੇ ਸਫ਼ਰ ਵਿੱਚ ਪਹਿਲੇ ਦਿਨ ਹੋਇਆ ਵੀ ਗੱਡੀਆਂ ਦੀਆਂ ਲਾਈਟਾਂ ਚੱਲ ਪਈਆਂ ਬਈ। ਉਧਰ ਦਿਨ ਜਾ ਰਿਹਾ, ਬਾਹਲਾ ਤਕੜਾ ਕੰਮ ਹੋ ਗਿਆ ਇਹ ਤਾਂ। ਹਲੇ ਤੱਕ ਕੋਈ ਥਾਂ ਟਿਕਾਣਾ ਨਹੀਂ, ਦੇਖਦੇ ਆ, ਕੋਈ ਚੱਕਰ ਨਹੀਂ। ਲੋ ਵੀ ਅੱਗੇ ਢਾਬਾ ਢੂਬਾ ਲੱਗਦਾ। ਲਓ ਵੀ ਮਿੱਤਰੋ, ਸਮਾਂ ਹੋ ਗਿਆ 8:30 ਵਜੇ ਦਾ, ਖਣੀ 9 ਵਜੇ ਦਾ, ਤੇ ਪ੍ਰਸ਼ਾਦਾ ਆਪਾਂ ਲਏ ਆ ਆਪਣੀ ਪੰਜਾਬੀ ਢਾਬਾ, ਇੱਥੋਂ ਤੁਹਾਨੂੰ ਸਵੇਰੇ ਮਿਲਾਵਾਂਗੇ ਉਹਦੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਜਿੰਨੀ ਕੁ ਹੋ ਸਕੀ ਥੋੜ੍ਹੀ ਬਹੁਤੀ ਕੈਮਰੇ ਦੇ ਮੂਹਰੇ, ਜੇ ਜਾਗ ਜੀ ਖੁੱਲ੍ਹ ਗਈ ਤਾਂ। ਰੋਟੀ ਪਾਣੀ ਲੈ ਆਏ ਆ, ਬਾਈ ਹੁਣਾਂ ਨੇ ਚੰਗੀ ਸੇਵਾ ਕੀਤੀ, ਚਾਹ ਪਾਣੀ ਪਿਆਈ, ਚਾਹ ਪਿਆਈ, ਹਾਂ ਚਾਹ ਪਿਆਈ, ਪਾਣੀ ਵੀ ਪਿਆਇਆ। ਤੇ ਹੁਣ ਪ੍ਰਸ਼ਾਦਾ ਛਕਦੇ ਹਾਂ। ਤਸੱਲੀ ਸਰੀਰ ਦੀ ਇੰਨੀ ਕੁ ਆ ਵੀ ਡਿੱਗ ਕੇ ਤੇ ਸੌਂ ਜਾਈਏ, ਪਰ ਵਲੌਗ ਅਪਲੋਡ ਲਾਇਆ ਹੋਇਆ ਇੱਕ ਤਾਂ।
ਪੈਟਰੋਲ ਪੰਪਾਂ ਦਾ ਕੀ ਫਾਇਦਾ ਹੁੰਦਾ? ਮੇਨ ਮਸਲਾ ਵਾਈਫਾਈ ਦਾ। ਤੁਹਾਨੂੰ ਮੈਂ ਅੱਗੇ ਵੀ ਦੱਸ ਦਿੰਦਾ, ਫੋਨ ਝੱਲ ਨਹੀਂ ਝੱਲਦਾ ਆਪਣੇ ਨਾਲ, ਓਵਰ ਹੀਟ ਹੋ ਜਾਂਦਾ ਕਰਕੇ। ਵਾਈਫਾਈ 'ਤੇ ਥੋੜ੍ਹਾ ਈਜੀ ਹੋ ਜਾਂਦਾ ਅਪਲੋਡ ਹੋਣ ਦਾ। ਮਸਲਾ ਨੈੱਟ ਦਾ ਨਹੀਂ, ਮਸਲਾ ਫੋਨ ਦਾ ਹੁੰਦਾ ਥੋੜ੍ਹਾ ਜਿਹਾ। ਨਹੀਂ ਵਾਈਫਾਈ 'ਤੇ ਗਰਮ ਨਹੀਂ ਹੁੰਦਾ ਹੁੰਦਾ ਫੋਨ ਛੇਤੀ। ਸੋ ਠੰਡ ਆ ਇੱਧਰਲੇ ਪਾਸੇ ਐਮਪੀ 'ਚ। ਸਵੇਰੇ ਨਰਸਿੰਘਪੁਰ ਜੇ ਹੋ ਸਕਿਆ ਤਾਂ ਖਿੱਚ ਕਰਾਂਗੇ ਜਿੰਨੀ ਕੁ ਹੈ ਨਾ ਹੋ ਸਕਦਾ ਹੋਇਆ। ਅਤੇ ਬਸ ਇਹੀ ਗੱਲਾਂ ਬਾਤਾਂ ਸੀਗੀਆਂ। 130-35 ਕਿਲੋਮੀਟਰ ਦਾ ਸਫ਼ਰ, ਧੰਨ ਧੰਨ। ਚੜ੍ਹਾਈਆਂ ਨੇ ਥੋੜ੍ਹੀ ਤਸੱਲੀ ਬਾਹਲੀ ਕਰਾਤੀ ਹੈ ਅਤੇ ਚੜ੍ਹਾਈਆਂ ਨੇ ਥੋੜ੍ਹਾ ਲਹੂ ਪੀ ਲਿਆ ਭਾਈ, ਕੀ ਕਰ ਸਕਦੇ ਹਾਂ। ਚਲੋ ਮਿਲਦੇ ਹਾਂ ਬਾਈ ਹੁਣ ਤੁਹਾਨੂੰ ਕੱਲ੍ਹ ਨੂੰ ਨਵੇਂ ਸਫ਼ਰ ਦੇ ਉੱਤੇ ਨਵੀਆਂ ਗੱਲਾਂ ਬਾਤਾਂ ਦੇ ਨਾਲ। ਪ੍ਰਸ਼ਾਦਾ ਆਪਾਂ ਲੈ ਆਂਦਾ ਅਤੇ ਹੁਣ ਟੈਂਟ ਆਪਾਂ ਲਾ ਲਿਆ ਸੀ ਆ ਕੇ ਸਾਢੇ ਕੁ ਪਤਾ ਨਹੀਂ ਕਿੰਨੇ ਵਜੇ ਲਾਇਆ ਸੀ, ਹੁਣ ਚੇਤਾ ਭੁੱਲ ਗਿਆ। ਬਸ ਪ੍ਰਸ਼ਾਦਾ ਛਕ ਕੇ ਹੁਣ ਵਲੋਗ ਐਡਿਟ ਕਰਕੇ ਤੇ ਅੱਜ ਸੌਣਾ ਹੀ ਆ ਬਸ, ਹੋਰ ਕੁਛ ਨਹੀਂ ਕਰਨਾ। ਅਤੇ ਸਵੇਰੇ ਦੇਖਾਂਗੇ ਕੱਲ੍ਹ ਦਾ ਸਫ਼ਰ। ਚੰਗਾ ਜੀ ਫਿਰ, ਚੰਗੀ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਆਪਦੇ ਚਾਹਣ ਵਾਲਿਆਂ ਤੱਕ ਮਾੜਾ ਮਾੜਾ ਸਬਸਕ੍ਰਾਈਬਰ ਜੇ ਵਧਾ ਦਿਆ ਕਰੋ, ਹੋਰ ਤਾਂ ਕੀ ਆ। ਅਤੇ ਇਹੀ ਗੱਲਾਂ ਬਾਤਾਂ ਨਾਲ ਇੱਥੇ ਸਮਾਪਤੀ ਕਰਦੇ ਹਾਂ ਬਾਈ, ਕਾਹਨੂੰ ਬਾਹਲਾ ਲੰਮਾ ਕਰਨਾ ਵਲੋਗ। ਆਸ ਆ ਤੁਹਾਨੂੰ ਚੰਗੇ ਲੱਗਣ ਲੱਗ ਗਏ ਹੋਣੇ ਆ ਬਾਈ, ਜੇ ਚੰਗੇ ਲੱਗਦੇ ਤਾਂ ਜ਼ਰੂਰ ਸ਼ੇਅਰ ਕਰਿਆ ਕਰੋ, ਹੌਸਲਾ ਜਿਹਾ ਬਣਿਆ ਰਹਿੰਦਾ, ਹੋਰ ਤਾਂ ਕੀ ਗੱਲ ਆ। ਧੁੱਪ ਨੇ ਰੰਗ ਰੁੰਗ ਜਿਹੇ ਉਡਾਤੇ ਅੱਜ, ਫੇਸ ਫੂਸ ਤੋਂ ਮੂੰਹ ਧੋਂਦੇ ਆ ਫੇਸ ਵਾਸ਼ ਨਾਲ ਚੰਗੀ ਤਰ੍ਹਾਂ, ਫੇਰ ਥੋੜ੍ਹਾ ਨਿਖਾਰ ਆਊਗਾ। ਠੀਕ ਹੈ ਜੀ, ਗੱਲਾਂ ਬਾਤਾਂ ਵੱਧ ਰਹੀਆਂ ਨੇ ਹੁਣ ਜਿਵੇਂ ਜਿਵੇਂ ਸਮਾਪਤੀ ਕਰ ਰਹੇ ਹਾਂ, ਤੁਹਾਨੂੰ ਸਵੇਰੇ ਮਿਲਾਂਗੇ ਹੁਣ। ਚੰਗਾ ਜੀ, ਸਤਿ ਸ਼੍ਰੀ ਅਕਾਲ।